ਜਿੰਦਰ ਸਿੰਘ ਗਿੱਲ। ਜੋ ਮੋਦੀ ਸਰਕਾਰ ਨੇ ਕੱਲ ਬਜਟ ਪੇਸ਼ ਕੀਤਾ, ਇਹਦੇ ਵਿੱਚ ਗਰੀਬ ਜਿਹੜਾ ਗਰੀਬ ਜ਼ੀਰੋ ਦਾ ਜ਼ੀਰੋ ਰਹਿ ਗਿਆ, ਕਿਉਂ ਗਰੀਬ ਵਾਸਤੇ ਕੋਈ ਸਹੂਲਤ ਨਹੀਂ। ਆਹ ਜਿਹੜੀ ਦੋ ਰੁਪਏ ਕਣਕ ਵਾਲੀ, ਉਹ ਵੀ ਉਹ 'ਚ ਵੀ ਕੋਈ ਸਹੂਲਤ ਨਹੀਂ। ਜੇ ਮੈਡੀਕਲ ਵਾਸਤੇ ਗਿਣਿਆ ਜਾਵੇ, ਹਸਪੀਟਲਾਂ ਨੂੰ ਫਾਇਦਾ ਦੇਣ ਨੂੰ, ਇੰਸ਼ੋਰੈਂਸ ਕੰਪਨੀਆਂ ਨੂੰ ਫਾਇਦਾ ਦੇਣ ਨੂੰ ਇਹਨਾਂ ਨੇ ਉਹ ਬਜਟ ਪਾਸ ਕੀਤਾ, ਪਰ ਮਰੀਜ਼ ਵਾਸਤੇ ਕੋਈ ਸਹੂਲਤ ਨਹੀਂ। ਇਸ ਕਰਕੇ ਜਿਹੜਾ ਮੋਦੀ ਸਰਕਾਰ ਨੇ ਜੋ ਵੀ ਕੁਝ ਬਜਟ ਕੀਤਾ ਹੈ, ਕਾਰਪੋਰੇਟ ਘਰਾਣਿਆਂ ਨੂੰ ਕੀਤਾ। ਜੇ ਆਪਾਂ ਜਾਇਦਾਦ ਵੇਚਦੇ ਆਪਣੀ, ਉਹ ਪੈਸੇ ਬੈਂਕ 'ਚ ਜਮ੍ਹਾਂ ਕਰਾਉਣੇ ਤਾਂ ਵੀ ਦਸ ਪਰਸੈਂਟ T T S ਕੱਟਿਆ ਜਾਊਗਾ। ਜੇ ਅਸੀਂ ਅ, ਕੋਈ ਐਫ ਡੀ ਕਰਾਈ, ਉਹ 'ਚੋਂ ਵੀ T T S ਜਿਹੜਾ ਸਾਡਾ ਦਸ ਪਰਸੈਂਟ ਕੱਟਿਆ ਜਾਊ। ਪਰ ਗਰੀਬ ਵਰਗ ਨੂੰ ਕੀ ਮਿਲਿਆ? ਨਾ ਤੇ ਮਨਰੇਗਾ ਦੇ ਵਿੱਚ ਕੋਈ ਇਹਨਾਂ ਨੇ ਕੋਈ ਵਾਧਾ ਕੀਤਾ, ਨਾ ਕੋਈ ਹਸਪਤਾਲ ਮੈਡੀਕਲ 'ਚ ਕੀਤਾ ਵਾਧਾ। ਜੋ ਵੀ ਕੀਤਾ, ਇੰਸ਼ੋਰੈਂਸ ਕੰਪਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਵਧਾਉਣ ਵਾਸਤੇ ਕੀਤਾ, ਕਿਉਂਕਿ ਵੇਖੋ, ਡਰਾਈਵਿੰਗ ਲਾਈਨ ਦੇ ਵਿੱਚ ਵੀ ਡਰਾਈਵਿੰਗ ਲਾਇਸੈਂਸ ਆ, ਸੌ ਸਹੂਲਤਾਂ ਵਿੱਚ ਮਿਲਣੀਆਂ ਚਾਹੀਦੀਆਂ ਸਾਡੀ ਟਰਾਂਸਪੋਰਟ ਨੂੰ, ਪਰ ਉਹਦੇ 'ਚ ਵੀ ਕੋਈ ਵੀ ਇਸ ਬਜਟ ਦੇ ਵਿੱਚ ਉਹਦਾ ਕੋਈ ਨਾਂ ਹੀ ਨਹੀਂ ਟਰਾਂਸਪੋਰਟ ਦਾ। ਇਸ ਕਰਕੇ ਜਿਹੜੀ ਸਾਡੀ party R S P, United Trade Union Punjab ਵੱਲੋਂ ਜਿਹੜਾ ਮੋਦੀ ਸਰਕਾਰ ਨੇ ਇਹ ਬਜਟ ਕੀਤਾ, ਦੋ ਬਾਰਾਂ ਲੱਖ ਦਾ ਕਰਤਾ ਜੀ, ਇਹ ਕਰਤਾ, ਇਹ ਸਾਰਾ ਝੂਠ ਆ। ਅਜੇ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਜੀ ਜੀਐਸਟੀ ਵਗੈਰਾ ਇਹਦਾ ਹੋਰ ਮਹਿੰਗਾ ਕਰਨ ਦਾ ਸੋਚ ਰਹੇ, ਕਿਉਂਕਿ ਗਰੀਬ ਵਰਗ ਆਪਣੀ ਗੱਡੀ ਲੈ ਕੇ ਗੁਜ਼ਾਰਾ ਕਰ ਸਕਦਾ। ਗੱਡੀ ਸੇਲ, ਪੁਰਾਣੀ ਸੇਲ ਪਰਚੇਜ ਤੇ ਵੀ ਇਹਨੇ ਟੈਕਸ ਲਾਤਾ ਜੇ ਆਪਾਂ ਸੇਲ ਕਰਦੇ ਹਾਂ, ਤੇ ਜੇ ਨਵੀਂ ਗੱਡੀਆਂ ਉਹ ਮਹਿੰਗੀਆਂ ਕਰਤੀਆਂ। ਕੀ ਇਹਨੇ ਸਸਤਾ ਕੀਤਾ? ਐਲ ਈ ਡੀ ਕਿਸੇ ਨੇ ਵੇਖਣੀ, ਮੋਬਾਈਲ ਕਿਸੇ ਨੇ ਵੇਖਣੇ, ਉਹ ਤੇ ਅੱਗੇ ਵੀ ਯੂਜ਼ ਕਰਨੀ ਦਾ। ਪਰ ਇਹੋ ਜੀ ਮੋਦੀ ਸਰਕਾਰ ਦਾ ਬੇੜਾ ਗਰਕ ਹੋ ਜੇ। ਇਹਨੇ ਨਾ ਪੰਜਾਬ ਵਾਸਤੇ ਕੋਈ ਸੋਚਿਆ, ਨਾ ਇਹਨੇ ਸੋਚਣਾ। ਇਸ ਕਰਕੇ ਵੀਰੋ ਭਰਾਵੋ, ਇਹ ਤੋਂ ਵੱਧ ਤੋਂ ਵੱਧ ਇਹਦਾ ਵਿਰੋਧ ਕਰੋ ਬਜਟ ਦਾ, ਕਿਉਂਕਿ ਇਹਨੂੰ ਜਿਹੜੀ ਪੰਜਾਬ ਦੇ ਵਿੱਚੋਂ ਅੱਗੇ ਵੀ ਭਜਾਉਣ ਦੇ, ਹੋਰ ਭਜਾਉਣ। ਜਿੰਦਾਬਾਦ। ਮੁਰ-